ਬਾਰਡਰ ਜ਼ੋਨ ਅੰਮ੍ਰਿਤਸਰ ਵਿਖੇ ਰੋਸ ਪ੍ਰੋਟੈਸਟ। 3 ਸਰਕਲ ਪ੍ਰਧਾਨ, ਸਬ ਅਰਬਨ ਸਰਕਲ ਅੰਮ੍ਰਿਤਸਰ ਦੇ ਪ੍ਰਧਾਨ ਸਵਿੰਦਰਪਾਲ ਮੋਲੋਵਾਲੀ, ਗੁਰਦਾਸਪੁਰ ਸਰਕਲ ਪ੍ਰਧਾਨ ਬਿਕਰਮਜੀਤ ਅਤੇ ਤਰਨਤਾਰਨ ਸਰਕਲ ਪ੍ਰਧਾਨ ਗੁਰਪ੍ਰੀਤ ਸਿੰਘ ਮੰਨਨ ਦੀ ਪ੍ਰਧਾਨਗੀ ਹੇਠ ਸਟੇਟ ਕਮੇਟੀ ਦੇ ਸੱਦੇ ਤੇ ਬਾਰਡਰ ਜ਼ੋਨ ਦਫ਼ਤਰ ਕੰਪਲੈਕਸ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਮਜੀਠਾ ਸਰਕਲ ਦੇ ਪ੍ਰਧਾਨ ਰਾਮ ਲੁਭਾਇਆ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਧਰਨੇ ਵਿੱਚ ਵੱਖ-ਵੱਖ ਪੈਨਸ਼ਨਰਸ ਨੇ ਸ਼ਿਰਕਤ ਕੀਤੀ ਅਤੇ ਸੰਬੋਧਨ ਕਰਦਿਆਂ ਆਖਿਆ ਗਿਆ ਕਿ ਐਸੋਸੀਏਸ਼ਨ ਦੀਆਂ ਮੰਗਾਂ ਜਲਦ ਤੋਂ ਜਲਦ ਮੰਨੀਆਂ ਜਾਣ। ਉਹਨਾਂ ਆਖਿਆ ਕਿ ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਇਸ ਮੌਕੇ ਸੂਬਾ ਆਗੂ ਮੁਖਤਾਰ ਸਿੰਘ ਮੁਹਾਵਾ ਸਮੇਤ ਵੱਡੀ ਗਿਣਤੀ ਵਿੱਚ ਆਗੂ ਮੌਜੂਦ ਸਨ।
ਅੱਜ ਅਸੀਂ ਪੰਜਾਬ ਦੀ ਜਥੇਬੰਦੀ 'ਚ ਜਿਹੜੀ ਪੰਜਾਬ ਦੀ ਮੈਨੇਜਮੈਂਟ ਆ ਬਿਜਲੀ ਬੋਰਡ ਦੀ ਤੇ ਪੰਜਾਬ ਸਰਕਾਰ ਦਾ ਰਵੱਈਆ ਹੈ, ਉਹਦੇ ਖਿਲਾਫ ਜਿੱਥੇ ਅਸੀਂ ਪਿਛਲੇ ਸਮੇਂ ਦੌਰਾਨ ਮਤਲਬ 4 ਤਰੀਕ ਨੂੰ ਧਰਨਾ ਮਾਰ ਕੇ ਆਏ ਤੇ 14 ਤਰੀਕ ਨੂੰ ਚੰਡੀਗੜ੍ਹ ਧਰਨਾ ਮਾਰ ਕੇ ਆਏ ਹਾਂ। ਸਰਕਾਰਾਂ ਦਾ ਮੈਨੇਜਮੈਂਟ ਦੋਵੇਂ ਇਸ ਗੱਲ ਤੇ ਲਿਫੀਆਂ ਨਹੀਂ ਆ, ਤਾਂ ਅਸੀਂ ਪੰਜਾਬ ਦੀ ਕਮੇਟੀ ਵੱਲੋਂ ਫੈਸਲਾ ਕੀਤਾ ਹੈ ਕਿ ਜ਼ੋਨ ਪੱਧਰ ਤੇ ਧਰਨੇ ਮਾਰ ਕੇ ਪੰਜਾਬ ਸਰਕਾਰ ਦੀ ਰਵੱਈਏ ਤੇ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਖਿਲਾਫ ਜ਼ੋਰਦਾਰ ਪ੍ਰੋਟੈਸਟ ਕੀਤੇ ਜਾਣ, ਤਾਂ ਜੋ ਕਿ ਸਾਡੀਆਂ ਮੰਗਾਂ ਜਿਹੜੀਆਂ ਨੇ ਬੜੀਆਂ ਸਾਫ਼ ਨੇ। ਸੋ ਜਿਸ ਤਰ੍ਹਾਂ ਇਹ ਪੰਜਾਬ ਸਰਕਾਰ ਤੁਰੀ ਹੈ ਜਾਂ ਬਿਜਲੀ ਬੋਰਡ ਦੀ ਮੈਨੇਜਮੈਂਟ ਤੁਰੀ ਹੈ, ਉਹ ਅਤਿ ਨਿੰਦਣਯੋਗ ਹੈ ਤੇ ਅਸੀਂ ਮੰਗ ਕਰਦੇ ਹਾਂ ਕਿ ਫੌਰੀ ਤੌਰ ਤੇ ਸਾਡੇ ਲੀਡਰਸ਼ਿਪ ਨਾਲ ਬੈਠ ਕੇ, ਸਾਡੇ ਨਾਲ ਬੈਠ ਕੇ ਇਹ ਫੈਸਲੇ ਕੀਤੇ ਜਾਣ। ਜੇ ਨਾ ਕੀਤੇ ਤੇ ਲੜਾਈ ਇਦੂੰ ਵੀ ਤਿੱਖੀ ਕੀਤੀ ਜਾਵੇਗੀ, ਜਿਸ 'ਚੋਂ ਨਿਕਲਣ ਵਾਲੇ ਰਿਜ਼ਲਟ ਦੀ ਸਰਕਾਰ ਜ਼ਿੰਮੇਵਾਰ ਹੋਏਗੀ।